ਦੇਖੋ, ਜੋ 13 ਤਰੀਕ ਦਾ ਐਲਾਨ ਹੈ, ਰੂਪਰੇਖਾ ਜੱਟਾਂ ਕੋਲੇ ਟਰੈਕਟਰ ਟਰਾਲੀਆਂ ਹੁੰਦੇ ਨੇ, ਅਸੀਂ ਮੁੜ ਦੁਬਾਰਾ ਉਸੇ ਤਰੀਕੇ ਦੇ ਨਾਲ ਆਪਣੇ ਟਰੈਕਟਰ ਟਰਾਲੀਆਂ ਸ਼ਿੰਗਾਰ ਕੇ ਔਰ ਉਹਨਾਂ ਦੇ ਵਿੱਚ ਘੱਟੋ ਘੱਟ 6-6 ਮਹੀਨਿਆਂ ਦਾ ਰਾਸ਼ਨ ਵਿੱਚ ਰੱਖ ਕੇ ਫਿਰ ਲੈ ਕੇ ਜਾਵਾਂਗੇ, ਕਿਉਂਕਿ ਸਾਡਾ ਹਰਿਆਣਾ ਜਿਹੜਾ ਉਹ ਇਸ ਵਾਰੀ ਸਾਡੇ ਨਾਲ ਪਿਛਲੀ ਵਾਰ ਨਾਲੋਂ ਜ਼ਿਆਦਾ ਮਜ਼ਬੂਤੀ ਨਾਲ ਖੜਾ ਔਰ ਅਸੀਂ ਤਕੜੇ ਹੋ ਕੇ ਉਹਦੇ ਲਈ ਅਸੀਂ ਲੜਾਈ ਲੜਨ ਵਾਸਤੇ ਜਾਵਾਂਗੇ।
ਕੀ ਰੂਪਰੇਖਾ ਰਹੇਗੀ, ਉੱਥੇ ਕਿੱਥੇ ਜਾ ਕੇ ਠਹਿਰਾਵ ਕੀਤਾ ਜਾਵੇਗਾ?
ਦੇਖੋ, ਅੱਜ ਹਜੇ ਡੇਢ ਮਹੀਨਾ ਪਿਆ ਉਸ ਪ੍ਰੋਗਰਾਮ 'ਚ। ਰੂਪਰੇਖਾ ਦਾ ਮਤਲਬ ਇਹ ਹੁੰਦਾ ਹੈ ਕਿ ਜੇ ਜੀ ਹਵਾ ਉਹ ਜਾਂ ਓਲਾ, ਸਰਕਾਰ ਇਹਦੇ ਬਾਰੇ ਕੀ ਸੋਚਦੀ ਹੈ, ਕੀ ਵਿਚਾਰਦੀ ਹੈ, ਉਹਨੂੰ ਜਿਹੜਾ ਸਰਕਾਰ ਸੋਚੇਗੀ ਉਹਨੂੰ ਕਿਵੇਂ ਕੱਟਣਾ, ਉਹ ਅਸੀਂ ਵੱਖ-ਵੱਖ ਮੀਟਿੰਗਾਂ ਦੇ ਵਿੱਚ ਫੈਸਲੇ ਲੈਂਦੇ ਰਹਾਂਗੇ।
ਡੱਲੇਵਾਲ ਸਾਹਿਬ, ਪਿਛਲੀ ਵਾਰ ਹਰਿਆਣਾ ਵਿੱਚ ਰੋਕਿਆ ਗਿਆ ਸੀਗਾ, ਪਾਣੀ ਦੇ ਬੁਛਾੜਾਂ ਹੋਈਆਂ, ਬੈਰੀਕੇਡਿੰਗ ਕੀਤੀ ਗਈ, ਇਸ ਵਾਰ ਤੇ ਹੋਰ ਸਖਤੀ ਹੋ ਸਕਦੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਜਿਨ੍ਹਾਂ ਨੇ ਆਪਦੇ ਹੱਕਾਂ ਦੀ ਖਾਤਰ ਲੜਨਾ ਹੈ, ਆਪਦੇ ਜਵਾਕਾਂ ਦੀ ਖਾਤਰ ਲੜਨਾ ਹੈ, ਉਹਨਾਂ ਨੂੰ ਇਹ ਸੋਚਣਾ ਨਹੀਂ ਵਾਜਬ ਉਹਨਾਂ ਲਈ ਕਿ ਸਰਕਾਰ ਕੀ ਕਰ ਸਕਦੀ ਹੈ। ਸਰਕਾਰ ਸਾਡੇ ਗੋਲੀਆਂ ਵੀ ਮਾਰ ਸਕਦੀ ਹੈ, ਸਰਕਾਰ ਸਾਡੇ ਪਾਣੀ ਦੀਆਂ ਬੁਛਾੜਾਂ ਤਾਂ ਬਹੁਤ ਥੋੜ੍ਹੀ ਚੀਜ਼ ਹੈ, ਗੋਲੀਆਂ ਵੀ ਮਾਰ ਸਕਦੀ ਹੈ। ਲੇਕਿਨ ਅਸੀਂ ਸੋਚਣਾ ਹੈ ਕਿ ਇਹ ਜਿਹੜਾ ਕਾਰਪੋਰੇਟ ਲੋਕਾਂ ਦੇ ਇਸ਼ਾਰੇ ਤੇ, ਜਿਹੜਾ WTO ਦੇ ਇਸ਼ਾਰੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਸਾਡੇ ਬੱਚਿਆਂ ਨੂੰ ਭਿਖਾਰੀ ਬਣਾਉਣ ਦੀਆਂ ਪਾਲਿਸੀਆਂ ਰਚੀਆਂ ਜਾ ਰਹੀਆਂ, ਉਹ ਅਸੀਂ ਸਿਰੇ ਨਹੀਂ ਚੜ੍ਹਨ ਦੇਣੀਆਂ। ਸਾਡੀਆਂ ਜਾਨਾਂ ਵੀ ਜਾਣ ਉਹ ਦੇਵਾਂਗੇ, ਲੇਕਿਨ ਅਸੀਂ ਆਪਦੀ ਨਸਲ ਬਚਾ ਕੇ ਤਾਂ ਅਸੀਂ ਸਫਲ ਹੋਵਾਂਗੇ।
Subscribe to One India channel and never miss an update.